ਮੈਂ ਕੰਮ ਤੋਂ ਘਰ ਆ ਰਿਹਾ ਸੀਗਾ, ਇੱਥੇ ਮੈਨੂੰ ਬਾਹਰ ਇੱਕ ਮੁੰਡੇ ਨੇ ਰੋਕਿਆ ਤੇ ਮੇਰੀ ਚੈਨੀ ਖੋਈ।
ਜੀ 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 ਜੀ
ਮੁੜ ਕੇ ਪੰਜ ਸੱਤ ਮੁੰਡੇ ਹੋਰ ਆ ਗਏ ਤੇ ਉਹਨਾਂ ਨੇ ਮੈਨੂੰ ਕੁੱਟਣਾ ਸ਼ੁਰੂ ਕਰਤਾ। ਮੈਂ ਸਕੂਟਰ ਛੱਡ ਕੇ ਭੱਜਿਆ ਤੇ ਬਾਹਰ ਤੱਕ ਆਇਆ ਤੇ ਬਾਹਰ ਤੱਕ ਉਹਨਾਂ ਨੇ ਮੈਨੂੰ ਕੁੱਟਿਆ, ਮੇਰੇ ਦਾਤ ਮਾਰੇ ਉਹਨਾਂ ਨੇ।
ਜੀ ਪੁਲਿਸ ਨੂੰ ਇਤਲਾਹ ਦਿੱਤੀ ਤੁਸੀਂ?
ਪੁਲਿਸ ਨੂੰ ਦਿੱਤੀ ਹੈ, ਫੋਨ ਨਹੀਂ ਚੱਕਦੇ ਜੀ।
ਭਾਜੀ ਬਹੁਤ ਮਾਹੌਲ ਖਰਾਬ ਆ ਲੁਧਿਆਣੇ ਦਾ। ਸੋਲਾਂ ਸਤਾਰਾਂ ਸਾਲ ਦੇ ਮੁੰਡੇ ਇਦਾਂ ਨਸ਼ੇ ਨਸ਼ੇ ਕਰਕੇ ਸਰੇਆਮ ਦਾਤ ਲੈ ਕੇ ਘੁੰਮ ਰਹੇ ਆ। ਭਾਜੀ ਟੈਨਸ਼ਨ ਵਾਲੀ ਗੱਲ ਤਾਂ ਹੈਗੀ ਆ। ਪੰਜ ਚਾਰ ਦਿਨੇ ਬੱਚੇ ਘੁੰਮਦੇ ਹੁੰਦੇ ਆ, ਇਹਨਾਂ ਦਾ ਕੀ ਪਤਾ ਚੱਕ ਕੇ ਬੱਚੇ ਹੀ ਲੈ ਜਾਣ, ਕਿਤੇ ਜਾ ਕੇ ਵੇਚ ਦੇਣ, ਕੁਛ ਕਰ ਦੇਣ।
ਬਹੁਤ ਮੁਸ਼ਕਿਲ ਬਚਾਅ ਆਏ ਸੀ ਕਰੋ ਜੀ। ਕਲੋਨੀ ਦੇ ਘਰ ਦੇ ਬਾਹਰ ਸੀਗੇ ਮੁੰਡੇ, ਜਿੱਥੇ ਗਲੀ ਦੇ ਬਾਹਰ ਨੁੱਕਰ ਤੇ, ਤੇ ਉਹਨਾਂ ਨੇ ਭੱਜ ਕੇ ਆਪਣੀ ਜਾਨ ਬਚਾਈ ਏ। ਜੇ ਨਾ ਭੱਜਦੇ ਸ਼ਾਇਦ ਮੁੰਡਿਆਂ ਨੂੰ ਕੁਝ ਕਰ ਦਿੰਦੇ। ਦਾਤ ਮਾਰੇ, ਬਹੁਤ ਮਾਰਿਆ ਉਹਨਾਂ ਨੂੰ, ਫੇਸ ਤੇ ਲੱਗੀ ਉਹਨਾਂ ਸੱਟਾਂ, ਪੱਟਾਂ ਤੇ ਕਾਫੀ ਲੱਗੀਆਂ ਨੇ ਉਹਨਾਂ ਦੇ।
ਇਤਲਾਹ ਦਿੱਤੀ ਤੁਸੀਂ ਪੁਲਿਸ ਨੂੰ?
ਹਾਂਜੀ ਹਾਂਜੀ, ਤਿੰਨ ਚਾਰ ਵਾਰੀ ਫੋਨ ਕੀਤਾ ਭਾਜੀ ਉਹਨਾਂ ਨੇ।
ਐਮਰਜੈਂਸੀ ਐਮ ਨੰਬਰ ਵੀ ਹੁੰਦਾ, ਪੀਸੀਆਰ ਦੇ ਮੌਕੇ ਤੇ ਪਹੁੰਚਦੀ ਹੈ ਤੇ ਦੋ- ਤੇ ਉਹਦੇ ਨੋ ਬਿਆਨ ਨੋਟ ਕਰਦੀ ਹੈ ਉਹ।
ਇੱਥੇ ਕਦੀ ਦੇਖੀ ਨਹੀਂ ਅਸੀਂ ਪੀਸੀਆਰ ਭਾਜੀ, ਇਸ ਮੁਹੱਲੇ 'ਚ ਕਦੀ ਵੀ ਨਹੀਂ ਦੇਖੀ ਅਸੀਂ। ਪਤਾ ਨਹੀਂ ਕਿੱਥੇ ਹੁੰਦੀ ਪੀਸੀਆਰ, ਅਸੀਂ ਨਹੀਂ ਦੇਖੀ ਹੈਗੀ ਇਸ ਮੁਹੱਲੇ। ਦੇਖੀ ਕਦੀ ਤੁਸੀਂ?
ਨਾ ਜਨਾਬ, ਪੀਸ
ਕਦੀ ਵੀ ਨਹੀਂ, ਨਾ ਦਿਨੇ ਨਾ ਰਾਤੀ, ਕਦੀ ਵੀ ਨਹੀਂ ਦੇਖੀ ਅਸੀਂ ਤਾਂ। ਸੱਤ ਅੱਠ ਮੁੰਡੇ ਲਗਾ ਇੱਕੋ ਹੀ ਬੰਦੇ ਨੂੰ ਇਦਾਂ ਪੈ ਜਾਣ ਭਾਜੀ, ਉਹ ਤਾਂ ਚਲੋ ਭੱਜ ਭਜਾ ਕੇ ਬੰਦੇ ਨੇ ਬਚਾਅ ਕਰ ਲਿਆ, ਦਾਤ ਵੀ ਖਾ- ਦਾਤ ਵੀ ਮਾਰੇ ਹੁੰਦੇ ਤੇ ਜੇ ਬਾਈ ਚਾਂਸ ਕਿਤੇ ਵੈਸੇ ਜ਼ਿਆਦਾ ਲੱਗ ਜਾਵੇ ਬੰਦਾ ਡੈਡ।
ਉਹ ਬਚਾਅ ਹੋ ਗਿਆ ਸਾਡੇ ਬੰਦੇ ਦਾ ਜੀ।
ਇੱਥੇ ਨਾ ਤਿੰਨ ਜਨ ਨੌਜਵਾਨ ਬੈਠੇ ਹੋਏ ਸੀ ਦੁ- ਦੁਕਾਨ ਦੇ ਮੂਹਰੇ ਤੇ ਉਹਨਾਂ ਨੂੰ ਰੋਕ ਲਿਆ। ਮੈਂ ਕਿਹਾ ਬਾਹਰ ਬੰਨੇ ਕੀ ਹੋਇਆ, ਕੀ ਨਹੀਂ ਹੋਇਆ? ਉਹਨਾਂ ਨੂੰ ਕਹਿੰਦੇ ਰੁਕੋ ਜੀ। ਉਹ ਕਹਿੰਦੇ ਕੀ ਹੋਇਆ, ਕੀ ਹੋਇਆ, ਦੱਸੋ ਹੋਇਆ ਕੀ ਹੈ? ਉਹਨਾਂ ਹੱਥੋਂ ਪਾਈ ਪੈ ਗਏ। ਜਿਹੜੇ ਮੁੰਡੇ ਵਾਪਸੀ ਗਏ ਉਧਰ ਪਰਲੀ ਸਾਈਡ ਤੇ ਗਏ ਤੇ ਉਹ ਵਾਪਸ ਆ ਗਏ, ਕਹਿੰਦੇ ਮਾਰੋ ਮਾਰੋ ਮਾਰੋ। ਉਹਨਾਂ ਨੇ ਮਾਰਿਆ। ਉਹਨਾਂ ਦਾ ਧਿਆਨ ਭਾਈ ਦਾ ਉਧਰ ਸੀ ਜਾਣ। ਮੈਂ ਕਿਹਾ ਉਹਨਾਂ ਕਿਤੇ ਪਿੱਛੋਂ ਬਰਛਾ ਨਾ ਮਾਰ ਦੇਣ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। ਲਗਾਤਾਰ Ludhiana ਸ਼ਹਿਰ ਦੇ ਵਿੱਚ ਲੁੱਟਾਂ ਖੋਹਾਂ ਤੇ ਵਾਰਦਾਤਾਂ ਦੇ ਅ, ਮਾਮਲੇ ਜਿਹੜੇ ਕੀ ਹੈ ਲਗਾਤਾਰ ਸਾਹਮਣੇ ਆਉਂਦੇ ਨੇ ਤੇ ਇੱਕ ਇਹੋ ਜਿਹਾ ਮਾਮਲਾ Bhamian ਖੁਰਦ ਤੋਂ ਸਾਹਮਣੇ ਆਇਆ, ਜਿੱਥੇ ਕਿ ਤਿੰਨ ਚਾਰ ਨੌਜਵਾਨਾਂ ਨੇ ਇੱਕ ਵਿਅਕਤੀ ਤੇ ਹਮਲਾ ਕੀਤਾ ਤੇ ਉਸ ਤੋਂ ਬਾਅਦ ਉਹਦੇ ਕੋਲ ਜਿਹੜੇ ਕੀ ਹੈ ਉਸਦੇ ਪੈਸੇ ਖੋਏ ਤੇ ਉਸ ਤੋਂ ਬਾਅਦ ਕੀਮਤੀ ਗਹਿਣੇ ਖੋਹ ਕੇ ਫਰਾਰ ਹੋ ਗਏ। ਮਾਮਲਾ ਜਾਣ ਲੈਂਦੇ ਹਾਂ, ਇਸ ਵਕਤ ਮੇਰੇ ਨਾਲ ਮੌਜੂਦ ਨੇ। ਅ, ਸਰ, ਕੀ ਨਾਮ ਹੈ ਤੁਹਾਡਾ?
ਤਰਨਪ੍ਰੀਤ ਸਿੰਘ ਨਾਮ।
ਸਰ, ਕੀ ਹੋਇਆ, ਕੀ ਮਾਮਲਾ ਕੀ ਹੈ?
ਮੈਂ ਕੰਮ ਤੋਂ ਘਰ ਆ ਰਿਹਾ ਸੀਗਾ, ਇੱਥੇ ਮੈਨੂੰ ਬਾਹਰ ਇੱਕ ਮੁੰਡੇ ਨੇ ਰੋਕਿਆ ਤੇ ਮੇਰੀ ਚੈਨੀ ਖੋਈ।
ਜੀ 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 ਜੀ
ਮੁੜ ਕੇ ਪੰਜ ਸੱਤ ਮੁੰਡੇ ਹੋਰ ਆ ਗਏ ਤੇ ਉਹਨਾਂ ਨੇ ਮੈਨੂੰ ਕੁੱਟਣਾ ਸ਼ੁਰੂ ਕਰਤਾ। ਮੈਂ ਸਕੂਟਰ ਛੱਡ ਕੇ ਭੱਜਿਆ ਤੇ ਬਾਹਰ ਤੱਕ ਆਇਆ ਤੇ ਬਾਹਰ ਤੱਕ ਉਹਨਾਂ ਨੇ ਮੈਨੂੰ ਕੁੱਟਿਆ, ਮੇਰੇ ਦਾਤ ਮਾਰੇ ਉਹਨਾਂ ਨੇ।
ਜੀ ਜੀ ਸਰ, ਕਿੱਥੇ ਕਿੱਥੇ ਉਹਨੇ ਮਤਲਬ ਸੱਟਾਂ ਲੱਗੀਆਂ ਤੁਹਾਡੇ?
ਮੇਰੀ ਲੱਤ, ਮੂੰਹ, ਚਿਹਰੇ ਤੇ, ਗੋਡੇ ਤੇ, ਲੱਤ ਤੇ ਸੱਟ ਲੱਗੀ ਹੈ ਮੇਰੇ।
ਹੂੰ ਹੂੰ ਕੀ ਉਹ ਕੁਛ ਨਗਦੀ ਜਾਂ ਕੋਈ ਖੋਹ ਲੁੱਟ ਕੀ ਕੀਤਾ?
ਇਹ ਚੈਨੀ ਲੈ ਗਏ ਸੋਨੇ ਦੀ ਵਾਲੀ।
ਕਿੱਥੇ ਨਹੀਂ ਰਹੇ?
ਹਾਂਜੀ।
ਕੁਛ ਕਹਿ ਦੱਸਿਆ ਜਾਏ ਸੂਤਰਾਂ ਮੁਤਾਬਿਕ ਕਿ ਪੈਸੇ ਪੂਸੇ ਵੀ ਲੱਗਦਾ ਖੋਹ ਕੇ ਲੈ ਗਏ।
ਆ ਪੈਸੇ ਵੀ ਸ਼ਾਇਦ ਖੋਹ ਕੇ ਲੈ ਗਏ ਮੇਰੇ। ਮੈਨੂੰ ਪਤਾ ਨਹੀਂ ਕਿੰਨੇ ਪੈਸੇ ਸੀ ਮੇਰੇ, ਦੋ ਤਿੰਨ ਹਜ਼ਾਰ ਰੁਪਏ ਦਾ ਸੀਗਾ।
ਕਿੰਨੇ ਕੁ ਪੈਸੇ ਸੀਗੇ? ਅੱਛਾ ਜੀ। ਤੇ ਕਿੰਨੇ ਵਜੇ ਦਾ ਸਮਾਂ ਆਉਣਾ ਹੈ?
ਢਾਈ ਵਜੇ ਦੀ ਗੱਲ ਆ।
ਢਾਈ ਵਜੇ। ਕਿੱਥੋਂ ਆ ਰਹੇ ਸੀ, ਕਿੱਥੋਂ ਜਾ ਰਹੇ ਸੀਗੇ?
ਮੈਂ ਕੰਮ ਤੋਂ ਆ ਰਿਹਾ ਸੀ, ਗਿੱਲ ਰੋਡ ਤੋਂ ਆ ਰਿਹਾ ਸੀਗਾ।
ਅੱਛਾ ਜੀ।
ਇਕੱਲੇ ਹੀ ਸੀਗੇ?
ਇਕੱਲਾ ਹੀ ਸੀਗਾ ਮੈਂ।
ਤੇ ਕਿੰਨੇ ਕੁ ਨੌਜਵਾਨ ਸੀਗੇ?
ਉਹ ਛੇ ਸੱਤ ਬੰਦੇ ਸੀਗੇ।
ਨਾਬਾਲਿਗ ਸੀ ਜਾਂ ਕਿ
ਸਤਾ ਸੋਲਾਂ ਸਤਾਰਾਂ ਸਾਲ ਦੇ ਸੀ ਸਾਰੇ।
ਕਦੀ ਦੇਖੇ ਸੀ ਮਹੱਲੇ 'ਚ?
ਨਹੀਂ, ਪਹਿਲਾਂ ਕਦੀ ਨਹੀਂ ਦੇਖੇ।
ਤੇ ਪੁਲਿਸ ਨੂੰ ਇਤਲਾਹ ਦਿੱਤੀ ਤੁਸੀਂ?
ਪੁਲਿਸ ਨੂੰ ਦਿੱਤੀ ਹੈ, ਫੋਨ ਨਹੀਂ ਚੱਕਦੇ ਜੀ।
ਅੱਛਾ ਜੀ।
ਹਾਂਜੀ।
ਤੇ ਘਰ 'ਚ ਕੌਣ ਕੌਣ ਨੇ?
ਘਰ 'ਚ ਮੇਰੀ ਵਾਈਫ ਆ, ਦੋ ਛੋਟੇ ਬੱਚੇ ਹੈ।
ਅੱਛਾ ਜੀ। ਤੇ ਉਸ ਤੋਂ ਬਾਅਦ ਮਹੱਲੇ ਤੇ ਪੁਲਿਸ ਨੂੰ ਇਤਲਾਹ ਦਿੱਤੀ ਤੁਸੀਂ?
ਹਾਂਜੀ, ਪੁਲਿਸ ਨੂੰ ਇਤਲਾਹ ਦਿੱਤੀ ਹੈ ਪਰ ਕੋਈ ਆਇਆ ਨਹੀਂ ਹਾਲੇ ਤੱਕ।
ਕੋਈ ਨਹੀਂ ਆਇਆ?
ਕੋਈ ਨਹੀਂ ਆਇਆ।
ਕਾਰਨ?
ਕਾਰਨ ਪਤਾ ਨਹੀਂ, ਫੋਨ ਵੀ ਨਹੀਂ ਚੱਕ ਰਹੇ।
ਕਿੰਨੇ ਵਜੇ ਦੀ ਗੱਲ ਹੋਣੀ ਹੈ?
ਇੱਕ ਘੰਟਾ ਕੁ ਹੋ ਗਿਆ।
ਇੱਕ ਘੰਟਾ ਹੋ ਗਿਆ।
ਹਾਂ,
ਫਿਰ ਵੀ ਕਿੰਨੇ ਵਜੇ ਟਾਈਮ?
ਇੱਕ ਘੰਟਾ ਹੋ ਗਿਆ ਜੀ ਪੂਰਾ।
ਟਾਈਮ ਚਾਰ ਵਜੇ ਦੀ ਗੱਲ।
ਟਾਈਮ ਚਾਰ ਵਜੇ ਦੀ ਗੱਲ ਹੈ, ਸਾਢੇ
ਠੀਕ ਹੈ। ਸੋ ਇਹ ਤਸਵੀਰਾਂ ਨੇ, ਇਹ ਗਾਬ ਤੋਂ ਹੀ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਦੇ ਵਿੱਚ ਕੀ ਕਿਸ ਤਰ੍ਹਾਂ ਜਿਹੜਾ ਕੀ ਹੈ। ਉਹਨਾਂ ਕੋਲ ਸਰ ਕਿਹੜੇ ਕਿਹੜੇ ਹਥਿਆਰ ਸੀਗੇ?
ਉਹਨਾਂ ਕੋਲ ਦਾਤ ਸੀਗਾ, ਰਾਡ ਸੀਗੀ, ਇੱਕ ਲੱਕੜ ਦਾ ਟੁਕੜਾ ਜਿਹਾ ਸੀਗਾ ਵੱਡਾ ਸਾਰਾ।
ਹੂੰ ਹੂੰ ਕਿਹੜੇ ਤੇ ਆਏ ਸੀਗੇ?
ਉਹ ਇੱਕ ਬਾਈ- ਦੋ ਬਾਈਕਾਂ 'ਤੇ ਆਏ ਸੀ।
ਦੋ ਬਾਈਕਾਂ ਤੇ ਆਏ ਸੀਗੇ। ਸੋ ਇਹ ਤਸਵੀਰਾਂ ਨੇ Bhamian ਖੁਰਦ ਦੀਆਂ, ਜਿੱਥੇ ਕਿ ਇੱਕ ਵਿਅਕਤੀ ਜਿਹੜਾ ਕੀ ਹੈ ਆਪਣੇ ਕੰਮ ਤੋਂ ਘਰ ਆ ਰਿਹਾ ਸੀਗਾ ਤੇ ਕੁਝ ਨੌਜਵਾਨਾਂ ਨੇ ਉਹਨਾਂ ਤੇ ਹਮ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਕਿ ਉਹਨਾਂ ਨਾਲ ਖੋਹ ਲੁੱਟ ਕਰਦੇ ਨੇ ਤੇ ਵੱਡੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਉਸ ਤੇ ਮਹੱਲੇ ਦੇ ਵਿੱਚ ਜਿਹੜਾ ਕੀ ਹੈ ਸਨਸਨੀ ਦਾ ਮਾਹੌਲ ਪੈਦਾ ਹੋ ਜਾਂਦਾ ਹੈ। ਤਸਵੀਰਾਂ ਨੇ ਜਿਹੜੀ ਕੀ ਹੈ ਘਰ ਦੀਆਂ, ਜਿੱਥੇ ਕਿ ਵਿਅਕਤੀ ਜਿਹੜਾ ਕਿ ਉੱਥੇ ਘਾਇਲ ਹੋ ਜਾਂਦਾ ਤੇ ਉਸ ਤੋਂ ਬਾਅਦ ਜਿਹੜਾ ਕਿ ਆਪਣੀ ਜਾਨ ਬਚਾਉਣ ਦੇ ਪਿੱਛੇ ਜਿਹੜਾ ਕਿ ਭੱਜਦਾ ਤੇ ਉਸ ਤੋਂ ਬਾਅਦ ਮਹੱਲੇ ਵਾਲੇ ਇਕੱਠੇ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਵਿਅਕਤੀ ਆਪਣੀ ਜਾਨ ਬਚਾਉਣ ਦੇ ਲਈ ਉਹਨਾਂ ਦੇ ਉਹਨਾਂ ਤੇ ਹਮਲਾ ਕਰਨ ਅ, ਆਪਣਾ ਆਪਣੀ ਜਾਨ ਬਚਾਉਣ ਲਈ ਉਹਨਾਂ ਕੋਲ ਜਿਹੜੇ ਹਥਿਆਰ ਹੁੰਦੇ ਉਹਨਾਂ ਕੋਲ ਖੋਹ ਲੈਂਦਾ ਵਾ। ਤਸਵੀਰਾਂ ਨੇ, ਇਹ ਹਥਿਆਰ ਜਿਹੜੇ ਗੰਡਾਸੇ ਤੁਸੀਂ ਦੇਖ ਰਹੇ ਹੋ ਆਪਣੀ ਸਕਰੀਨ ਤੇ, ਕਿੰਨੇ ਕੋਈ ਖਤਰਨਾਕ ਗੰਡਾਸੇ ਨੇ। ਇਹੀ ਵਿਅਕਤੀ, ਇਹੀ ਜੋ ਨੌਜਵਾਨ ਆਏ ਸੀਗੇ, ਅਣਪਛਾਤੇ ਨੌਜਵਾਨ ਖੋਹ ਲੁੱਟ ਕਰਨ ਆਏ ਸੀਗੇ, ਉਹ ਖੋਹ ਲੁੱਟ ਕਰਨ ਆਏ ਸੀਗੇ ਤੇ ਤਸਵੀਰਾਂ ਤੁਸੀਂ ਦੇਖੀ ਕਿੰਨੇ ਕੁ ਭਿਅੰਕਰ ਜਿਹੜੇ ਕੀ ਹੈ ਵਾਰਦਾਤ ਨੂੰ ਅੰਜਾਮ ਦਿੱਤਾ। ਮੁਹੱਲੇ ਦੇ ਵਿੱਚ ਜਿਹੜਾ ਕੀ ਸਨਸਨੀ ਪੈਦਾ ਹੋ ਗਈ ਉਸ ਸਮੇਂ, ਕਿਉਂਕਿ ਛੋਟੇ ਛੋਟੇ ਬੱਚੇ ਵੀ ਜਿਹੜਾ ਕੀ ਹੈ ਮੁਹੱਲੇ ਦੇ ਵਿੱਚ ਖੇਡਦੇ ਹੁੰਦੇ ਆ ਕਿ ਤੇ ਪ੍ਰਸ਼ਾਸਨ ਦਾ ਕੋਈ ਵੀ ਗਸ਼ਤ ਇੱਥੇ ਪੀਸੀਆਰ ਨਹੀਂ ਹੁੰਦੀ ਤੇ ਕੋਈ ਹਾਲੇ ਤੱਕ ਇੱਕ ਘੰਟਾ ਹੋ ਗਿਆ, ਪਰਿਵਾਰਕ ਮੈਂਬਰਾਂ ਵੱਲੋਂ ਦੱਸਿਆ ਜਾ ਰਿਹਾ ਕਿ ਇੱਕ ਘੰਟਾ ਹੋ ਗਿਆ ਕਿ ਪੁਲਿਸ ਨੂੰ ਇਤਲਾਹ ਦਿੱਤੀ ਹੋਈ ਹੈ, ਪਰ ਪੁਲਿਸ ਹਜੇ ਤੱਕ ਇੱਥੇ ਮੌਕੇ ਤੇ ਨਹੀਂ ਪਹੁੰਚੀ ਹੈ। ਇਹ ਗੱਲਬਾਤ ਕਰਦੇ ਆ, ਮਹੱਲੇ ਵਾਲੇ ਵੀ ਸਾਡੇ ਨਾਲ ਜੁੜ ਚੁੱਕੇ ਨੇ। ਸਰ, ਅ, ਵਾਰਦਾਤ ਨੂੰ ਅੰਜਾਮ ਦਿੱਤਾ ਹੋਇਆ, ਵਿਅਕਤੀ ਨੂੰ ਘਾਇਲ ਕਰਤਾ, ਸ਼ਰੇਆਮ ਦਿਨ ਦਿਹਾੜੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਨੌਜਵਾਨ ਵੱਲੋਂ, ਇਹ ਕਿਸ ਤਰ੍ਹਾਂ ਦੇਖਦੇ ਹੋ ਮਾਹੌਲ?
ਬ- ਭਾਜੀ ਬਹੁਤ ਮਾਹੌਲ ਖਰਾਬ ਆ ਲੁਧਿਆਣੇ ਦਾ।
ਹਾਂ
ਸੋਲਾਂ ਸਤਾਰਾਂ ਸਾਲ ਦੇ ਮੁੰਡੇ ਇਦਾਂ ਨਸ਼ੇ ਨਸ਼ੇ ਕਰਕੇ ਸਰੇਆਮ ਦਾਤ ਲੈ ਕੇ ਘੁੰਮ ਰਹੇ ਆ ਭਾਜੀ, ਟੈਨਸ਼ਨ ਵਾਲੀ ਗੱਲ ਤਾਂ ਹੈਗੀ ਆ।
ਹੂੰ ਹੂੰ
ਠੀਕ ਹੈ, ਇਹ ਤਾਂ ਚਲੋ ਹੁਣ ਉਹ ਸੀਗੇ ਬਾਈ ਚਾਰ ਦਿਨੇ ਬੱਚੇ ਘੁੰਮਦੇ ਹੁੰਦੇ ਆ, ਇਹਨਾਂ ਦਾ ਕੀ ਪਤਾ ਚੱਕ ਕੇ ਬੱਚੇ ਹੀ ਲੈ ਜਾਣ, ਕਿਤੇ ਜਾ ਕੇ ਵੇਚ ਦੇਣ, ਕੁਛ ਕਰ ਦੇਣ।
ਹੂੰ ਹੂੰ ਹੂੰ
ਠੀਕ ਹੈ, ਗੱਲ ਤਾਂ ਬਹੁਤ ਹੈਗੀ ਸੀਰੀਅਸ।
ਹੂੰ
ਤੇ ਗੱਲ ਹੋਈ ਨੂੰ ਵੀ ਦੋ ਢਾਈ ਤਿੰਨ ਘੰਟੇ ਹੋ ਚੁੱਕੇ, ਪਰ ਪੁਲਿਸ ਦੀ ਹਾਲੇ ਤੱਕ ਕੋਈ ਇੱਥੇ ਸਾਡੇ ਕੋਲ ਆ ਕੇ ਪੁੱਛ ਪੁੱਛਿਆ ਨਹੀਂ ਉਹਨਾਂ ਨੇ ਵੀ ਕੀ ਹੋਇਆ ਕੀ ਨਹੀਂ।
ਹੂੰ ਹੂੰ ਇਤਲਾਹ ਦਿੱਤੀ ਤੁਸੀਂ ਪੁਲਿਸ ਨੂੰ?
ਤਿੰਨ ਚਾਰ ਵਾਰੀ ਫੋਨ ਕਾਲ ਕਰ ਚੁੱਕੇ ਉਹਨਾਂ ਨੂੰ। ਹਾਂਜੀ ਹਾਂਜੀ, ਤਿੰਨ ਚਾਰ ਵਾਰੀ ਫੋਨ ਕੀਤਾ ਭਾਜੀ ਉਹਨਾਂ ਨੇ।
ਹੂੰ ਉਹਨਾਂ ਦਾ ਕੀ ਕਹਿਣਾ?
ਕਦੀ ਕਿਸੇ ਐਸਆਈ ਦਾ ਨੰਬਰ ਦੇ ਦਿੰਦੇ ਆ, ਕਦੀ ਕਿਸੇ ਦਾ ਦੇ ਦਿੰਦੇ ਆ, ਬਸ ਉਹਨਾਂ ਨੂੰ ਫੋਨ ਕਰ ਲਓ।
ਹੂੰ
ਉਹ ਇੱਕ ਕਹਿੰਦਾ ਜੀ ਮੈਂ ਆਪਣਾ, ਉਹ ਕਹਿੰਦੇ ਜੀ ਅਸੀਂ ਕਚਹਿ ਉੱਥੇ ਆ, ਕੋਰਟ 'ਚ ਗਏ ਆ।
ਇੱਕ ਐਮਰਜੈਂਸੀ ਨੰਬਰ ਵੀ ਹੁੰਦਾ, ਪੀਸੀਆਰ ਦੇ ਮੌਕੇ ਤੇ ਪਹੁੰਚਦੀ ਹੈ ਤੇ ਦੋ- ਤੇ ਉਹਦੇ ਨੂੰ ਬਿਆਨ ਨੋਟ ਕਰਦੀ ਹੈ ਉਹ ਤਾਂ।
ਇੱਥੇ ਕਦੀ ਦੇਖੀ ਨਹੀਂ ਅਸੀਂ ਪੀਸੀਆਰ ਭਾਜੀ, ਇਸ ਮਹੱਲੇ 'ਚ ਕਦੀ ਵੀ ਨਹੀਂ ਦੇਖੀ ਅਸੀਂ। ਪਤਾ ਨਹੀਂ ਕਿੱਥੇ ਹੁੰਦੀ ਪੀਸੀਆਰ, ਅਸੀਂ ਨਹੀਂ ਦੇਖੀ ਹੈਗੀ ਇਸ ਮਹੱਲੇ। ਦੇਖੀ ਕਦੀ ਤੁਸੀਂ?
ਨਾ ਜੀ ਨਾ, ਪੀਸੀਆਰ ਦਾ ਪਤਾ ਇੱਥੇ।
ਕਦੀ ਵੀ ਨਹੀਂ, ਨਾ ਦਿਨੇ ਨਾ ਰਾਤੀ, ਕਦੀ ਵੀ ਨਹੀਂ ਦੇਖੀ ਅਸੀਂ ਤਾਂ। ਇਹ ਤਾਂ ਰਾਤ ਨੂੰ ਅਸੀਂ ਆਪਣਾ ਚੌਂਕੀਦਾਰ ਪ੍ਰਾਈਵੇਟ ਹੀ ਲਾਇਆ ਹੋਇਆ।
ਵੈਸੇ ਇੱਥੇ ਵੈਸੇ ਇੱਕ ਮਹੱਲੇ ਇੱਥੇ ਮਹੱਲਾ ਵੀ ਵੈਸੇ ਵੀ ਇੱਕ ਸਨਸਨੀ ਤੇ ਵਾਰਦਾਤਾਂ ਨੂੰ ਮਸ਼ਹੂਰ ਹੈ। ਇੱਥੇ ਲੁ- ਲੁੱਟਾਂ ਖੋਹਾਂ ਦੇ ਲੋਕ ਇੱਥੇ ਨੌਜਵਾਨ ਇੱਥੇ ਅੰਜਾਮ ਦਿੰਦੇ ਆਏ ਨੇ। ਤੇ ਸਰ, ਹੋਰ ਵੀ ਜਿਹੜੇ ਕਿ ਇਹ ਤੁਸੀਂ ਥਾਣੇ ਦੇ ਵਿੱਚ ਕੁਝ ਕਿਸੇ ਨੂੰ ਕਿਹਾ, ਇਤਲਾਹ ਦਿੱਤੀ ਹੈ?
ਨਹੀਂ ਭਾਜੀ, ਆਪਾਂ ਮੈਂ- ਅਸੀਂ ਤਾਂ ਨਵੇਂ ਹੀ ਆਏ ਆ, ਪਰ ਮੈਂ ਤਾਂ ਪਹਿਲਾਂ ਹੀ ਕੇਸ ਆ ਦੇਖਿਆ ਇੱਥੇ।
ਕਿੰਨੇ ਸਾਲ ਹੋ ਗਏ ਤੁਹਾਨੂੰ ਆਏ ਨੂੰ?
ਮੈਨੂੰ ਸਾਲ ਕੀ ਹੋਇਆ ਜੀ ਇੱਥੇ ਆਇਆ ਨੂੰ।
ਸਾਲ ਕੁ ਹੋਇਆ, ਪਰ ਸਾਲ ਦੇ ਵਿੱਚ ਵੀ ਜਿਹੜੀ ਹੈ ਲੁੱਟਾਂ ਖੋਹਾਂ ਵਾਰਦਾਤਾਂ ਤਾਂ ਹੁੰਦੀਆਂ ਰਹੀ।
ਹਾਂਜੀ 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 ਬਿਲਕੁਲ ਹੁੰਦੀਆਂ ਰਹੀਆਂ, ਇਹ ਤਾਂ ਵਾਕਈ ਹੈਗਾ, ਲੇਕਿਨ ਸਾਡੇ ਗਲੀ ਦੇ ਬਾਹਰ ਹੀ ਪਹਿਲੀ ਵਾਰੀ ਮੈਂ ਦੇਖੀ ਹੈ ਇਦਾਂ ਦਿਨ ਦਿਹਾੜੇ ਆ ਚੀਜ਼ ਹੋ ਗਈ ਹੈ। ਸੱਤ ਅੱਠ ਮੁੰਡੇ ਲਗਾ ਇੱਕੋ ਹੀ ਬੰਦੇ ਨੂੰ ਇਦਾਂ ਪੈ ਜਾਣ ਭਾਜੀ, ਉਹ ਤਾਂ
ਅੱਛਾ।
ਬਹੁਤ ਬਚਾਅ ਹੋ ਗਿਆ ਸਾਡੇ ਬੰਦੇ ਦਾ ਜੀ, ਕਲੋਨੀ ਦੇ ਬਾਹਰ ਸੀਗੇ।
ਚਲੋ ਭੱਜ ਭਜਾ ਕੇ ਬੰਦੇ ਨੇ ਬਚਾਅ ਕਰ ਲਿਆ, ਦਾਤ ਵੀ ਖਾ- ਦਾਤ ਵੀ ਮਾਰੇ ਹੁੰਦੇ ਤੇ ਜੇ ਬਾਈ ਚਾਂਸ ਕਿਤੇ ਵੈਸੇ ਹੀ ਜ਼ਿਆਦਾ ਲੱਗ ਜਾਵੇ ਬੰਦਾ ਡੈਡ ਡੈਥ ਹੀ ਹੋ ਜਾਣੀ ਉਹਦੀ, ਡੈਡ ਹੀ ਹੋਣਾ।
ਹੂੰ।
ਜਦੋਂ ਸੱਤ ਅੱਠ ਬੰਦੇ ਦਾਤ ਮਾਰਨ ਲੱਗੇ, ਸੋਟੀਆਂ ਮਾਰਨ ਲੱਗੇ, ਉਹ ਕਿੱਥੋਂ ਬਚ ਜਾਣਾ ਵਾ?
ਕਿਸ ਤਰ੍ਹਾਂ ਦੇਖਦੇ ਹੋ ਮਾਹੌਲ ਨੂੰ? ਐਡੇ ਐਡੇ ਤਿੱਖੇ ਤਿੱਖੇ ਦਾਤਨ ਜਿਹੜੇ ਆ, ਦਾਤ ਵਗੈਰਾ ਰੱਖੇ ਹੋਏ ਆ ਇਹਨਾਂ ਨੇ। ਬੜੀ ਬਹਾਦਰੀ ਦੀ ਗੱਲ ਕਿ ਬਚਾਅ ਇੱਕ ਤਰ੍ਹਾਂ ਦੇ ਬੰਦੇ ਦਾ ਬਚਾਅ ਬੜੀ ਮੁਸ਼ਕਿਲ ਨਾਲ ਹੋਇਆ।
ਬਹੁਤ ਮੁਸ਼ਕਲ ਬਚਾਅ ਆਇਆ, ਸ਼ੁਕਰ ਕਰੋ ਜੀ। ਕਲੋਨੀ ਦੇ ਘਰ ਦੇ ਬਾਹਰ ਸੀਗੇ ਮੁੰਡੇ, ਜਿੱਥੇ ਗਲੀ ਦੇ ਬਾਹਰ ਨੁੱਕਰ ਤੇ, ਵੀ ਉਹਨਾਂ ਨੇ ਭੱਜ ਕੇ ਆਪਣੀ ਜਾਨ ਬਚਾਈਏ। ਜੇ ਨਾ ਭੱਜਦੇ ਸ਼ਾਇਦ ਮੁੰਡਿਆਂ ਨੂੰ ਕੁਝ ਕਰ ਦਿੰਦੇ। ਦਾਤ ਮਾਰੇ, ਬਹੁਤ ਮਾਰਿਆ ਉਹਨਾਂ ਨੂੰ, ਫੇਸ ਤੇ ਲੱਗੀ ਉਹਨਾਂ ਸੱਟਾਂ, ਪੱਟਾਂ ਤੇ ਕਾਫੀ ਲੱਗੀਆਂ ਨੇ ਉਹਨਾਂ ਦੇ। ਵੀ ਬੇਨਤੀ ਕੀਤੀ ਜਾਂਦੀ ਸਰ ਅੱਗੇ ਵੀ ਸਾਨੂੰ ਇਨਸਾਫ ਮਿਲੇ।
ਹੂੰ। ਪੀਸੀਆਰ ਨੂੰ ਵਗੈਰਾ ਫੋਨ ਕੀਤਾ ਮੌਕੇ ਤੇ?
ਪੀਸੀਆਰ ਨੂੰ ਫੋਨ ਕੀਤੀ ਸੀ, ਸੌ ਨੰਬਰ ਤੇ ਕਾਲ ਕੀਤੀ ਸੀ, ਉਹਨਾਂ ਸਾਡੇ ਕੋਲ ਲਿਖਵਾਇਆ ਵੀ ਸਾਨੂੰ ਨੰਬਰ ਦਿੰਦੇ ਆ ਤੁਹਾਨੂੰ।
ਹੂੰ।
ਅਸੀਂ ਨੰਬਰ ਤੇ ਕਾਲ ਕੀਤੀ ਤੇ ਉਹ ਕਹਿੰਦੇ ਥਾਣੇ ਆ ਜਾਓ ਜੀ, ਥਾਣੇ ਆ ਕੇ ਰਿਪੋਰਟ ਕਰੋ।
ਹੂੰ। ਥਾਣੇ ਵੀ ਬੁਲਾਇਆ ਹੁਣ ਤੁਹਾਨੂੰ?
ਥਾਣੇ ਬੁਲਾਇਆ ਜੀ ਸਾਨੂੰ ਜੀ।
ਕਿ ਥਾਣੇ ਕਿਉਂ ਬੁਲਾਇਆ ਹੈ? ਵਾ- ਮਾ- ਵਾਰਦਾਤ ਤਾਂ ਮੌਕੇ ਤੇ ਹੀ ਥਾਣੇ ਤੇ ਥੋੜ੍ਹਾ ਹੋਈ ਹੈ।
ਪਤਾ ਨਹੀਂ, ਸਾਨੂੰ ਕਹਿੰਦੇ ਥਾਣੇ ਆ ਕੇ ਰਿਪੋਰਟ ਕਰਾ ਕੇ ਜਾਓ ਜੀ।
ਹੂੰ। ਤੇ ਤੁਸੀਂ ਇੱਕ ਵਾਰ ਫੋਨ ਮਿਲਾਓ ਐਮਰਜੈਂਸੀ ਨੂੰ। ਸੋ ਇਹ ਤਸਵੀਰਾਂ ਨੇ ਕਿ ਮਹੱਲੇ ਵਾਲਿਆਂ ਦਾ ਕਹਿਣਾ ਕਿ ਥਾਣੇ ਪੀਸੀਆਰ ਨੂੰ ਐਮਰਜੈਂਸੀ ਕਾਲ ਤੇ ਫੋਨ ਲਾਇਆ ਸੀਗਾ, ਪਰ ਉਹਨਾਂ ਦਾ ਉਹਨਾਂ ਨੇ ਇੱਕ ਕੰਟੈਕਟ ਨੰਬਰ ਦਿੱਤਾ, ਉਹਨਾਂ ਨੇ ਕਿਹਾ ਕਿ ਥਾਣੇ ਆ ਕੇ ਕੰਪਲੀਟ ਹੋ। ਇਹ ਕਿੱਦਾਂ ਦਾ ਅ, ਇਹ ਕਿੱਦਾਂ ਦੀ ਗੱਲ ਹੋਈ? ਵਾਰਦਾਤ ਜਿਹੜੀ ਕੀ ਹੈ ਮਹੱਲੇ ਦੇ ਵਿੱਚ ਹੋਈ ਹੈ, ਨਾ ਕਿ ਥਾਣੇ ਦੇ ਵਿੱਚ। ਬੜਾ ਵੱਡਾ ਸਵਾਲ ਹੈ ਕਿ ਵਾਰਦਾਤ ਨੂੰ ਅੰਜਾਮ ਦਿੱਤਾ ਵੈ ਅਣਪਛਾਤੇ ਨੌਜਵਾਨਾਂ ਨੇ, ਪਰ ਹਜੇ ਤੱਕ ਪੀਸੀਆਰ ਪੰਜਾਬ ਪੁਲਿਸ ਦੀ ਪੰਜਾਬ ਪੁਲਿਸ ਕਿਉਂ ਨਹੀਂ ਪਹੁੰਚੀ? ਸਭ ਤੋਂ ਵੱਡਾ ਪ੍ਰਸ਼ਨ ਚਿੰਨ੍ਹ ਲੱਗਦਾ ਇੱਥੇ। ਮੌਕੇ ਤੇ ਮੌਜੂਦ ਹਾਂ ਜਿੱਥੇ ਕਿ ਵਾਰਦਾਤ ਨੂੰ ਅੰਜਾਮ ਦਿੱਤਾ ਉਸ ਨੌਜਵਾਨਾਂ ਨੇ। ਇਹ ਮੋੜ ਹੈ, ਮੋੜ ਤੋਂ ਇੱਥੋਂ ਆਏ ਸੀਗੇ, ਇਸ ਰਾਹ ਤੋਂ ਆਏ ਸੀਗੇ। ਜਿਹੜਾ ਉਹ ਵਿਅਕਤੀ ਹੈ, ਉਹ ਵਿਅਕਤੀ ਆਪਣੇ ਗ- ਆਪਣੇ ਕੰਮ ਤੋਂ ਘਰ ਆ ਰਿਹਾ ਸੀਗਾ, ਇੱਥੇ ਮੋੜ ਤੇ ਪਹੁੰਚਿਆ ਤੇ ਕੁਝ ਸ਼ਰਾ ਕੁਝ ਨੌਜਵਾਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਉਹਨਾਂ ਕੋਲੋਂ ਲੱਖਾਂ ਦਾ ਸਮਾਨ ਜਿਹੜਾ ਕੀ ਹੈ ਖੋਹ ਕੇ ਫਰਾਰ ਹੋ ਗਏ ਹੈ। ਇਹ ਤਸਵੀਰਾਂ ਨੇ। ਹੁਣ ਕਰਿਆਨੇ ਵਾਲੇ ਇੱਥੇ ਮੌਜੂਦ ਨੇ ਜਿਨ੍ਹਾਂ ਨੇ ਸਾਰਾ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਦੇਖਿਆ ਹੋਇਆ। ਸਰ, ਕੀ ਨਾਮ ਹੈ ਤੁਹਾਡਾ?
ਬਲਵਿੰਦਰ ਕੁਮਾਰ ਜੀ।
ਬਲਵਿੰਦਰ ਜੀ, ਕੀ ਹੋਇਆ ਕੀ ਇੱਥੇ? ਕਿੱਦਾਂ ਨੌਜਵਾਨ ਨੇ ਖੋਇਆ?
ਇੱਥੇ ਨਾ ਤਿੰਨ ਜਣ ਨੌਜਵਾਨ ਬੈਠੇ ਹੋਏ ਸੀ ਰ- ਦੁਕਾਨ ਦੇ ਮੂਹਰੇ ਤੇ ਮੈਂ ਮੈਂ ਕਾਫੀ ਦੇਰ ਤੇ ਦੇਖਦਾ ਰਿਹਾ, ਦੇਖਦਾ ਰਿਹਾ ਤੇ ਬੈਠੇ ਹੋਏ ਸੀ, ਠੀਕ ਹੈ ਜੀ।
ਹਾਂ। ਹੂੰ। ਹੂੰ। ਹੂੰ।
ਤੇ ਮੈਂ ਚੱਲ ਮੈਂ ਕਿਹਾ ਬਰਸਾਤ ਹੋ ਰਹੀ ਹੈ ਕਿ ਇਸ ਕਰਕੇ ਬੈਠੇ ਹੋਣੇ ਆ, ਠੀਕ ਹੈ ਜੀ।
ਹੂੰ। ਹੂੰ। ਹੂੰ।
ਤੇ ਮੈਂ ਚਲਾ ਗਿਆ ਅੰਦਰ ਤੇ ਅੰਦਰ ਚਲਾ ਗਿਆ, ਅੰਦਰ ਜਾ ਕੇ ਬੈਠਾ।
ਹੂੰ।
ਮੈਂ ਕਿਹਾ ਯਾਰ ਮੁੰਡੇ ਬੈਠੇ ਹੋਏ ਆ।
ਹੂੰ
ਮੈਂ ਬਾਹਰ ਜਾ ਕੇ ਦੇਖਿਆ ਕਿਤੇ ਸਾਈਕਲ ਸੁਕਲ ਤੇ ਮੋਟਰਸਾਈਕਲ ਨਾਲ ਚੱਕ ਕੇ ਜਾਏ, ਕੋਈ ਸਮਾਨ ਸਮਾਨ ਚੋਰੀ ਲੈ ਜਾਣ, ਠੀਕ ਹੈ।
ਹੂੰ
ਚਾਰ ਮੁੰਡੇ ਹੋਰ ਸੀ ਮੋਟਰਸਾਈਕਲ ਤੇ, ਉਹ ਵੀ ਬਾਰ-ਬਾਰ ਇੱਧਰ ਉੱਧਰ ਜਾ ਰਹੇ ਸੀ, ਠੀਕ ਹੈ ਜੀ।
ਹੂੰ ਹੂੰ
ਤੇ ਉਹਨਾਂ ਦੇ ਤਿੰਨ ਚਾਰ ਚੱਕਰ ਲਾਏ ਤੇ ਚੌਥਾ ਚੱਕਰ ਲਾਇਆ ਤੇ ਉਧਰੋਂ ਭਾਜੀ ਆ ਰਹੇ ਸੀ ਤੇ ਉਹਨਾਂ ਨੂੰ ਰੋਕ ਲਿਆ।
ਹੂੰ
ਮੈਂ ਕਿਹਾ ਬਾਹਰ ਬੰਨੇ ਕੀ ਹੋਇਆ, ਕੀ ਨਹੀਂ ਹੋਇਆ। ਉਹਨਾਂ ਨੂੰ ਕਹਿੰਦੇ ਰੁਕੋ ਜੀ। ਉਹ ਕਹਿੰਦੇ ਕੀ ਹੋਇਆ, ਕੀ ਹੋਇਆ, ਦੱਸੋ ਹੋਇਆ ਕੀ ਹੈ। ਉਹਨਾਂ ਹੱਥੋਂ ਪਾਈ ਪੈ ਗਏ। ਜਿਹੜੇ ਮੁੰਡੇ ਵਾਪਸੀ ਗਏ ਉਧਰ ਪਰਲੀ ਸਾਈਡ ਤੇ ਗਏ ਤੇ ਉਹ ਵਾਪਸ ਆ ਗਏ, ਕਹਿੰਦੇ ਮਾਰੋ ਮਾਰੋ ਮਾਰੋ। ਉਹਨਾਂ ਨੇ ਮਾਰਿਆ। ਉਹਨਾਂ ਧਿਆਨ ਭਾਈ ਦਾ ਉਧਰ ਸੀ ਜਾਣ। ਮੈਂ ਕਿਹਾ ਉਹਨਾਂ ਕਹਿੰਦਾ ਪਿੱਛੋਂ ਬਰਛਾ ਨਾ ਮਾਰ ਦੇਣ, ਠੀਕ ਹੈ ਨਾ, ਸਿਰ ਤੇ ਬਰਛਾ ਨਾ ਮਾਰ ਦੇਣ। ਤਾਂ ਕਰਕੇ ਮੈਂ ਕਿਹਾ ਮੈਂ ਕਿਹਾ ਭਾਈ ਛੱਡ ਦੋ, ਛੱਡ ਦੋ, ਛੱਡ ਦੋ, ਇਕੱਲਾ ਬੰਦਾ ਉੱਥੇ ਕੀ ਕਰੂਗਾ? ਇਹ ਸੱਤ ਬੰਦੇ ਆ, ਠੀਕ ਹੈ ਜੀ।
ਅਕਸਰ ਅਕਸਰ ਹੀ ਇਦਾਂ ਦੇ ਨੌਜਵਾਨ ਅ- ਅਕਸਰ ਅਕਸਰ ਹੀ ਇਦਾਂ ਨੌਜਵਾਨ ਉੱਥੇ ਬੈਠੇ ਹੁੰਦੇ ਤੇ ਇਦਾਂ ਹੀ ਲ- ਲਗਾਤਾਰ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ ਇਸ ਮੁਹੱਲੇ ਦੇ ਵਿੱਚ।
ਅਸੀਂ ਬਜ਼ੁਰਗ ਆ ਜੀ। ਆ ਤਿੰਨ ਚਾਰ ਹੋ ਗਏ ਆ ਤੇ ਨਾਲ ਦੀ ਗਲੀ 'ਚ ਇਹ ਤੇ ਅਠਾਈ ਮਾਰਚ ਨੂੰ ਮੋਟਰਸਾਈਕਲ ਚੱਕਿਆ ਗਿਆ ਜੀ। ਇਕੱਤੀ ਮਾਰਚ ਨੂੰ ਜਾਂ ਅਠਾਈ ਮਾਰਚ ਨੂੰ ਮੋਟਰਸਾਈਕਲ ਚੱਕਿਆ ਦੁਪਹਿਰੇ ਸਾਢੇ ਬਾਰਾਂ ਵਜੇ, ਦਿਨ ਦਿਹਾੜੇ ਸਾਢੇ ਬਾਰਾਂ ਵਜੇ।
ਹੂੰ, ਦਿਨ ਦਿਹਾੜੇ ਮੋਟਰਸਾਈਕਲ ਚੱਕੇ।
ਤਿੰਨ ਮੁੰਡੇ ਨਿੱਕੇ ਨਿੱਕੇ ਨੌਜਵਾਨ ਸੀ, ਉਹ ਵੀ ਤਿੰਨ ਮੁੰਡੇ ਲੈ ਕੇ ਆਪ ਅੰਦਰ ਗਏ।
ਹੂੰ, ਅੱਛਾ ਜੀ।
ਅੰਦਰ ਜਾ ਕੇ ਤਾਲਾ ਤੂਲਾ ਲਾ ਕੇ ਚੱਪਲ ਉਤਾਰੀ, ਚੱਪਲ ਉਤਾਰ ਕੇ ਬੈਠੇ।
ਹੂੰ।
ਨਾਲ ਹੀ ਬਾਅਦ ਤਿੰਨ ਮੁੰਡੇ ਆਏ। ਇੱਕ ਮੁੰਡਾ ਗਿਆ, ਕਿੱਕ ਮਾਰੀ, ਕਿੱਕ ਮਾਰੀ ਤੇ ਬਾਹਰ ਆ ਕੇ ਦੇਖਿਆ। ਉਹਨਾਂ ਕਿਹਾ ਚਲੋ ਮੋਟਰਸਾਈਕਲ ਸਟਾਰਟ ਹੋਏ, ਬਾਹਰ ਜਾ ਕੇ ਦੇਖਦੇ ਆ। ਇੰਨੇ ਚ ਨੂੰ ਅਗਲੇ ਮੋਟਰਸਾਈਕਲ ਲੈ ਕੇ ਫਰਾਰ ਵੀ ਹੋ ਗਏ।
ਕੀ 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 ਲੱਗਦਾ ਹੈ, ਕਿਹੜੇ ਕਿੰਨੀ ਕੁ ਉਮਰ ਦੇ ਉਹ ਨੌਜਵਾਨ ਹੋਣੇ ਆ, ਕਿੰਨੀ ਕੁ ਉਮਰ ਹੋਣੀ,
ਉਮਰ ਦੇ ਨੌਜਵਾਨ ਠੀਕ ਠਾਕ ਹੀ ਸੀ ਜੀ,
ਕਿੰਨੀ ਕੁ ਉਮਰ ਫਿਰ ਵੀ?
ਹੁਣ ਕੋਈ ਵੀਹ ਕੁ ਸਾਲ ਦੇ ਹੋਣਗੇ ਨੌਜਵਾਨ, ਚਿੱਟੇ ਕੱਪੜੇ ਪਾਏ ਹੋਏ ਸੀ ਜੀ ਲਾਈ ਉਹਨੇ ਤਿੰਨ ਤਿੰਨਾਂ ਨੇ।
ਅੱਛਾ ਜੀ, ਅੱਛਾ ਜੀ। ਨਹੀਂ, ਅਕਸਰ ਹੀ ਇਦਾਂ ਹੀ ਉਹ ਅ, ਕਿਸ ਕਿੱਥੇ ਬੈਠੇ ਹੁੰਦੇ ਆ, ਅਕਸਰ ਹੀ ਕਿੱਥੇ ਬੈਠੇ ਹੁੰਦੇ ਆ?
ਆਏ ਉਹ ਬੜੀ ਪੱਲੀ ਥੜੀ ਤੇ ਬੈਠੇ ਹੋਏ ਸੀ ਤਿੰਨ ਮੁੰਡੇ ਨੌਜਵਾਨ ਤੇ ਉੱਥੇ ਇੱਥੇ ਆ ਗਏ।
ਰੋਜ਼ ਹੀ ਇਦਾਂ ਹੀ ਬਹਿੰਦੇ ਨੇ ਆ ਕੇ?
ਇਹ ਮੈਂ ਦੋ ਵਾਰ ਦੇਖਿਆ ਜੀ, ਦੋ ਤਿੰਨ ਵਾਰੀ।
ਅੱਛਾ।
ਇੱਕ ਤੇ ਪਰੇ ਦੁਕਾਨ ਤੇ ਵੀ, ਉਹ ਵੀ ਕਹਿੰਦੇ ਸਾਨੂੰ ਕਿਰਪਾਨ ਦਿਖਾ ਕੇ ਚਲੇ ਗਏ ਸੀ।
ਹੂੰ।
ਉਹ ਪਰੇ ਕਰਿਆਨੇ ਦੀ ਦੁਕਾਨ ਹੈਗੀ ਨਾ ਮੋਰੇ।
ਕੋਈ ਵੀ ਪੀਸੀਆਰ ਗਸ਼ਤ ਇੱਥੇ, ਕੋਈ ਰਾਉਂਡ ਅਪ ਇੱਥੇ ਹੁੰਦਾ ਨਹੀਂ ਮੁਹੱਲੇ ਦੇ ਵਿੱਚ?
ਉਹ ਲਾਈ ਇੱਥੇ ਕੌਣ ਹੋਏਗਾ, ਸਭ ਆਪਾਂ ਅੰਦਰ ਬੜੇ ਹੁੰਦੇ ਆ, ਠੀਕ ਹੈ ਜੀ।
ਮਤਲਬ ਕੋਈ ਰਾਉਂਡ ਅਪ ਨਹੀਂ?
ਕੋਈ ਕੋ ਹੈ ਨਹੀਂ ਕੋਈ, ਸਭ ਅੰਦਰੋਂ ਅੰਦਰ ਬੜੇ ਹੁੰਦੇ ਆ। ਕਿ ਲਾਪਰਵਾਹ ਲਾਪਰਵਾਹੀ ਲਾਪਰਵਾਹੀ ਹੈ ਜੀ।
ਲਾਪਰਵਾਹੀ ਮੰਨਦੇ ਹੋ ਇਸੇ ਪਰ- ਪਰ- ਪ੍ਰਸ਼ਾਸਨ ਦੀ ਕਿ ਨਹੀਂ? ਹੂੰ, ਠੀਕ ਹੈ। ਸੋ ਇਹ ਬਿਲਕੁਲ ਇਹ ਤਸਵੀਰਾਂ ਨੇ, ਮੁਹੱਲੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਵਾ। ਕੁਝ ਦਿਨਾਂ ਪਹਿਲਾਂ ਹੀ ਇੱਥੇ ਮੋਟਰਸਾਈਕਲ ਜਿਹੜਾ ਕੀ ਹੈ ਚੋਰੀ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਇੱਕ ਦੁਕਾਨਦਾਰ ਨੂੰ ਤਲਵਾਰਾਂ ਦੇ ਨਾਲ ਦਿਖਾ ਕੇ ਉਸ ਨੂੰ ਧਮਕੀ ਦਿੱਤੀ ਗਈ ਸੀ, ਪਰ ਅ, ਇਸ ਮਹੱਲੇ ਦੇ ਵਿੱਚ ਹੁਣ ਦਹਿਸ਼ਤ ਦਾ ਮਾਹੌਲ ਜਿਹੜਾ ਕੀ ਹੈ ਬਣ ਚੁੱਕਾ ਵਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਨੇ ਮੁਹੱਲੇਦਾਰ ਵਾਲੀਆਂ, ਜਿੱਥੇ ਕਿ ਲੋਕ ਡਰੇ ਹੋਏ ਨੇ, ਆਪਣੇ ਬੱਚਿਆਂ ਨੂੰ ਬਾਹਰ ਨਹੀਂ ਕੱਢ ਪਾ ਰਹੇ, ਕਿਉਂਕਿ ਹੁਣ ਇਹ ਮਹੱਲਾ ਸੇਫ ਨਹੀਂ ਹੈ। ਕਿਉਂ ਕਿਉਂ ਨਹੀਂ ਸੇਫ ਹੈ? ਕਿਉਂਕਿ ਲਗਾਤਾਰ ਵਾਰਦਾਤਾਂ ਨੂੰ ਅੰਜਾਮ ਜਿਹੜਾ ਕਿ ਇੱਥੇ ਦਿੱਤਾ ਜਾ ਰਿਹਾ ਵਾ ਨੌਜਵਾਨ ਕੁਝ ਲੁਟੇਰਿਆਂ ਵੱਲੋਂ, ਕੁਝ ਜਿਨ੍ਹਾਂ ਦੇ ਹੌਸਲੇ ਇੰਨੇ ਕੁ ਬੁਲੰਦ ਹੋਏ ਆ, ਪਰ ਪੰਜਾਬ ਪੁਲਿਸ ਜਿਹੜੀ ਕੀ ਹੈ ਸੁੱਤੀ ਨਜ਼ਰ ਆ ਰਹੀ ਹੈ। ਤੇ ਇਹਨਾਂ ਨੇ ਮੁਹੱਲੇ ਵਾਲੇ ਜਦੋਂ ਫੋਨ ਕਰਦੇ ਆ ਪੀਸੀਆਰ ਨੂੰ ਤੇ ਉਸ ਤੋਂ ਬਾਅਦ ਕਹਿੰਦੇ ਆ ਕਿ ਥਾਣੇ ਆ ਕੇ ਸਾਨੂੰ ਜਿਹੜੀ ਕੀ ਹੈ ਕੰਪਲੇਂਟ ਦਿਓ। ਇਹ ਕੀ ਮਤਲਬ ਹੋਇਆ ਕਿ ਥਾਣੇ ਆ ਕੇ ਕੰਪਲੇਂਟ ਹੋ? ਬੜਾ ਹੀ ਵੱਡਾ ਸਵਾਲ ਇੱਥੇ ਖੜਾ ਹੁੰਦਾ ਹੈ। ਤੇ ਹੁਣ ਗੱਲਬਾਤ ਕਰਾਂਗੇ ਜਿਹੜੇ ਵੀ ਚ- ਚੌਂਕੀ ਇੰਚਾਰਜ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਮਾਮਲਾ ਹੈ, ਕਿਉਂ ਨਹੀਂ ਗਸ਼ਤ ਹੁੰਦੀ ਇੱਥੇ, ਕੀ ਕਾਰਨ ਹੈ। ਸਾਰੇ ਸਾਰੇ ਸਵਾਲਾਂ ਦਾ ਸਾਰੇ ਸਵਾਲਾਂ ਦਾ ਤੁਹਾਨੂੰ ਇੱਥੇ ਜਵਾਬ ਦੇਵਾਂਗੇ। ਮਾਮਲਾ ਜਾਣਦੇ ਆ, ਐਸਐਚਓ ਇੱਥੇ ਮੌਜੂਦ ਨੇ ਜਮਾਲਪੁਰ ਦੇ। ਸਰ, ਮਾਮਲਾ ਕੀ ਹੋਇਆ ਸਰ ਇੱਥੇ?
ਹਾਲੇ ਮੌਕੇ ਤੇ ਆਏ ਆ ਜੀ, ਵੈਰੀਫਾਈ ਕਰਨ ਲੱਗੇ ਹਾਂ ਕੀ ਮੈਟਰ ਹੈ ਕੀ ਨਹੀਂ।
ਜੀ ਜੀ ਕੀ ਪਰਿਵਾਰਕ ਜੀ ਕੀ ਪੀ ਪਰਿਵਾਰਕ ਮੈਂਬਰਾਂ ਨਾਲ ਕੀ ਗੱਲਬਾਤ ਹੋਈ?
ਸੀਸੀਟੀਵੀ ਵਗੈਰਾ ਚੈੱਕ ਦੇ ਰਹੇ ਹਾਂ।
ਇੱਥੇ ਸਰ ਮੁੰਡੇ ਬੈਠੇ ਸੀ।
ਬਸ ਹੁਣ ਜਸਟ ਪਹੁੰਚੇ ਹੀ ਆ, ਹਾਲ ਚਾਲ ਪੁੱਛਿਆ ਹੈ ਤੇ ਕੈਮਰੇ ਵਗੈਰਾ ਦੇਖਦੇ ਆ, ਸੀਸੀਟੀਵੀ ਲੱਗੇ ਹੋਏ ਨੇ।
ਜੀ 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 ਅਹ ਠੀਕ ਹੈ ਨੋ ਅਹ ਸ਼ਖਸ?
ਹਾਂ, ਠੀਕ ਹੈ, ਬਿਲਕੁਲ ਠੀਕ ਹੈ, ਸਟੇਬਲ ਹੈ, ਘਰੇ ਹੀ ਹੈ, ਕੋਈ ਜ਼ਿਆਦਾ ਸੱਟ ਹੈ ਨਹੀਂ ਉਹਦੇ।
ਠੀਕ ਹੈ ਠੀਕ ਹੈ ਠੀਕ ਹੈ। ਠੀਕ ਹੈ। ਤੇ ਸਰ, ਲੱਗਦਾ ਨਹੀਂ ਕਿ ਹਾਂ ਲਗਾਤਾਰ ਵਾਰਦਾਤਾਂ ਵੱਧ ਰਹੀਆਂ ਤੇ ਗਸ਼ਤ ਵਗੈਰਾ ਨਹੀਂ ਹੋ ਰਹੀ ਇੱਥੇ?
ਨਹੀਂ, ਗਸ਼ਤ ਵਗੈਰਾ ਇਹ ਬਿਲਕੁਲ ਪਿੰਡ ਦਾ, ਕਲੋਨੀ ਦਾ ਏਰੀਆ ਹੈ ਜੀ।
ਜੀ।
ਠੀਕ ਹੈ, ਉਹ ਦੇਖ ਰਹੇ ਹਾਂ, ਹਾਲੇ ਵੈਰੀਫਾਈ, ਜਸਟ ਮੌਕੇ ਤੇ ਪਹੁੰਚਿਆ ਮੈਂ।
ਠੀਕ ਹੈ। ਸੋ ਇਹ ਬਿਲਕੁਲ ਇਹ ਤਸਵੀਰਾਂ ਜਿਹੜੀ ਦੇਖ ਰਹੇ ਹੋ ਤੁਸੀਂ, ਐਸਐਚਓ ਮੁੱਕੇ ਜਮਾਲਪੁਰ ਐਸਐਚਓ ਪਹੁੰਚੇ ਆ ਕਿ ਵੈਰੀਫਾਈ ਕਰਕੇ ਵੱਡੇ ਖੁਲਾਸੇ ਹੋਣਗੇ। ਵੱਡੇ ਖੁਲਾਸੇ ਤੋਂ ਬਾਅਦ ਜਿਹੜਾ ਕੀ ਇਹ ਪਤਾ ਲੱਗਿਆ ਤੇ ਉਸ ਨੌਜਵਾਨਾਂ ਨੂੰ ਜਿਹੜਾ ਕੀ ਹੈ ਜਲਦ ਤੋਂ ਜਲਦ ਜੇ ਦੇਖਣਾ ਹੋਏਗਾ ਕਿ ਕਿੰਨੀ ਕੁ ਜਲਦ ਗ੍ਰਿਫਤਾਰ ਕਰਨਗੇ। ਜੁੜੇ Ludhiana Live ਦੇ ਨਾਲ ਧਰਮਪਾਲ ਦਾ ਯੂਮ ਰਿਪੋਰਟ, ਧੰਨਵਾਦ। ਜੁੜੇ ਰਹੋ Ludhiana Live ਦੇ ਨਾਲ ਧਰਮਪਾਲ ਦਾ ਯੂਮ ਰਿਪੋਰਟ, ਧੰਨਵਾਦ।